ਹੈਲੋ ਫਰੈਂਡਸ, ਗੁੱਡ ਈਵਨਿੰਗ, ਆਦਾਬ, ਪ੍ਰਣਾਮ, ਸਤਿ ਸ਼੍ਰੀ ਅਕਾਲ, ਨਮਸਕਾਰ। फ्रेंड्स, मैं ठीक ठाक हूँ, उम्मीद करती हूँ आप भी ठीक ठाक होंगे, सारे खैरियत से होंगे। तो आज मैं बनाने जा रही हूँ दुपट्टा। तो चाहे तो पंजाबी में बनाऊँ, चाहे हिंदी में बनाऊँ, ये मेरे को कन्फ्यूज़न रहती है। ਹਾਂਜੀ ਫਰੈਂਡਸ, ਚਲੋ ਆਪਾਂ ਵੀਡੀਓ ਅੱਜ ਪੰਜਾਬੀ 'ਚ ਹੀ ਬਣਾਉਂਦੇ ਆ ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀ ਦੇਣ, ਹੱਸਦਾ ਮੁਸਕਰਾਉਂਦਾ ਰੱਖਣ, ਖੁਸ਼ੀਆਂ ਖੇੜੇ ਬਖਸ਼ਣ ਜੀ। ਸਾਰੇ ਜਿਹੜੇ ਨਵੇਂ ਸਬਸਕ੍ਰਾਈਬਰ ਭੈਣ ਭਰਾ ਵਾ, ਉਹਨਾਂ ਦਾ ਬਹੁਤ ਹੀ ਜ਼ਿਆਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ। ਜਿਹੜੇ ਨਿਊ ਨੇ ਭੈਣ ਭਾਈ, ਉਹ ਵੀ ਸਬਸਕ੍ਰਾਈਬ ਕਰਿਓ ਜੀ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਅੱਜ ਆਪਾਂ ਬਣਾਉਂਦੇ ਹਾਂ ਦੁਪੱਟਾ ਜੀ। ਆਹ ਦੁਪੱਟਾ ਵਾ ਮਲਮਲ ਦਾ। ਆ ਦੇਖੋ, ਇਦਾਂ ਦਾ ਮੇਰਾ ਸੂਟ ਆ, ਹਲੇ ਅਨਸਟਿਚਡ ਆ, ਆ ਥੋੜਾ ਥੋੜਾ ਰਹਿੰਦਾ ਵਾ। ਤੇ ਇਹਦੇ ਗਲੇ ਤੇ ਵੀ ਮੈਂ ਇੱਕ ਪੱਟੀ ਜਿਹੀ ਬਣਾ ਕੇ ਲਾਈ ਹੈ। ਚਲੋ ਖੈਰ, ਆਪਣੀ ਦੁਪੱਟੇ ਦੀ ਗੱਲ ਆ, ਬਾਹਲਾ ਨਹੀਂ ਆਪਾਂ ਲੰਬਾ ਕਰਦੇ ਵੀਡੀਓ। ਸੋ ਆਹ ਦੁਪੱਟਾ ਜਿਹੜਾ ਮਲਮਲ ਦਾ ਵਾ, ਕਾਟਨ ਦਾ, ਬਹੁਤ ਹੀ ਵਧੀਆ ਰਹਿੰਦਾ ਵਾ ਗਰਮੀਆਂ ਦੇ ਵਿੱਚ ਖਾਸ ਕਰਕੇ। ਤੇ ਇਹ ਜਿਹੜੀ ਸੌਫਟ ਵਾਲੀ ਮਲਮਲ ਆ, ਤੇ ਇਹ ਮੈਨੂੰ 2.25 ਮੀਟਰ 200 ਰੁਪਏ ਦਾ ਮਿਲਿਆ ਵਾ। ਤੇ ਵੈਸੇ ਮੀਟਰ 70 ਰੁਪਏ ਮੀਟਰ ਸੀਗੀ। ਤੇ ਬਹੁਤ ਹੀ ਵਧੀਆ ਰਹਿੰਦਾ ਜੀ ਇਹ ਧੋ ਕੇ ਇਹਨੂੰ ਚਾਹੇ ਬਾਹਰ ਲੈ ਜਾਓ, ਅੰਦਰ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ। ਤੇ ਪਿਛਲੀ ਵਾਰੀ ਮੈਂ ਹਜ਼ੂਰ ਸਾਹਿਬ ਚਲੀ ਗਈ ਤੇ ਮੈਨੂੰ ਬੜੀ ਪ੍ਰੋਬਲਮ ਆਈ। ਹਾਫ ਪਿਓਰ ਦੇ ਦੁਪੱਟੇ ਔਖਾ ਕਰਦੇ ਆ, ਬਹੁਤ ਹੀ ਔਖੇ ਆ ਲੈਣੇ। ਤਾਂ ਉੱਥੇ ਮੈਂ ਦੇਖਿਆ ਸਾਰੀਆਂ ਭੈਣਾਂ ਦੇ ਕਾਟਨ ਦੇ ਦੁਪੱਟੇ ਲਏ ਹੋਏ, ਤਾਂ ਉਦੋਂ ਤੋਂ ਮੈਨੂੰ ਵੀ ਥੋੜ੍ਹਾ ਜਿਹਾ ਚਾਅ ਜਿਹਾ ਹੋ ਗਿਆ। ਮੈਂ ਉੱਥੋਂ ਲਿਆ ਫਿਰ ਦੁਪੱਟਾ ਕਾਟਨ ਦਾ। ਟ੍ਰੇਨ ਵਿੱਚ ਜਾਂ ਆਪਾਂ ਗੁਰਦੁਆਰੇ ਦੇਖਣ ਜਾਂਦੇ ਹਾਂ ਜਾਂ ਜਿੱਥੇ ਵੀ ਮਰਜ਼ੀ, ਤਾਂ ਕਾਟਨ ਦੇ ਦੁਪੱਟੇ ਦੀ ਬਹੁਤ ਮੌਜ ਆ ਆਪਣੇ ਗਰਮੀ ਦੇ ਵਿੱਚ। ਸੋ ਆਪਾਂ ਜੀ ਇਹ ਦੁਪੱਟਾ ਤਿਆਰ ਕਰਨਾ ਸੂਟ ਨਾਲ ਦਾ। ਇੱਕ ਤਾਂ ਮੈਂ ਆਹ ਪੈਚ ਆ, ਇਹ ਵੀ ਅੱਜ ਮੈਂ ਬਣਾ ਕੇ ਦਿਖਾਉਂਗੀ। ਇੱਕ ਇਹ ਪੈਚ ਲਾਉਣੇ ਨੇ ਵਿੱਚ ਤੇ ਇੱਕ ਆਪਾਂ ਆਹ ਪੱਟੀ ਤਿਆਰ ਕਰ ਲਈ ਆ। ਦੇਖੋ, ਬੜੀ ਮਿਹਨਤ ਲੱਗੀ ਆਹ ਪੱਟੀ ਤੇ ਤਿਆਰ ਕਰਨ ਤੇ। ਆ ਦੇਖੋ ਜੀ, ਪੱਟੀ ਲਾਉਣੀ ਆ ਇੱਕ ਇਸ ਤਰ੍ਹਾਂ, ਪੱਟੀ ਦੇ ਆਲੇ ਦੁਆਲੇ ਆਪਾਂ ਆਹ ਵਾਲੀ ਲੈਸ ਲਾਉਣੀ ਆ ਜੀ। ਤੇ ਹੁਣ ਆਪਾਂ ਤਿਆਰ ਕਰਦੇ ਹਾਂ ਜੀ ਦੁਪੱਟਾ। ਇਹਦੇ ਨਾਲ ਦੇਖੋ, ਆਹ ਇੱਕ ਸਿੰਪਲ ਜਿਹੇ ਦੁਪੱਟੇ ਦੀ ਕਿੰਨੀ ਸੋਹਣੀ ਲੁੱਕ ਹੋ ਜਾਂਦੀ ਹੈ। ਤੇ ਕਰੀਮ ਕਲਰ ਅੱਜ ਕੱਲ੍ਹ ਬਹੁਤ ਟਰੈਂਡ ਵਿੱਚ ਆ। ਪ੍ਰਿੰਟਡ ਸੂਟ ਦੇ ਨਾਲ ਤੁਸੀਂ ਜਿਹੜਾ ਹੈਗਾ ਕਰੀਮ ਦੁਪੱਟਾ ਲਓ, ਉਹਦੇ ਉੱਤੇ ਪੈਚਿਸ ਲਗਾਓ, ਤੇ ਮੈਨੂੰ ਬੜਾ ਹੀ ਪਸੰਦ ਆਇਆ। ਤੇ ਰੈਡੀਮੇਡ ਤੋਂ ਕਾਫੀ ਮਹਿੰਗਾ ਹੁੰਦਾ ਇਹ ਦੁਪੱਟਾ, ਤੇ ਓਬਵੀਅਸਲੀ ਆ ਵੀ 200 ਰੁਪਏ ਦਾ ਤਾਂ ਫੈਬਰਿਕ ਹੀ ਹੈ, ਕੱਪੜਾ ਹੀ ਆ, ਤੇ ਫਿਰ ਆਹ ਲੈਸ ਵੀ ਆਉਂਦੀ ਆ। ਤੇ ਆਹ ਇਹ 'ਤੇ ਬੜੀ ਮਿਹਨਤ ਲੱਗਦੀ ਆ। ਆਹ ਮੈਂ ਚੁੰਨੀ ਦਾ ਛਪੇਰਾ ਜਿੰਨਾ ਚਾਰੇ ਲੜ ਨੇ ਉਨਾ ਸਾਰਾ ਨਾਪ ਕੇ ਸਾਰੀਆਂ ਪੱਟੀਆਂ ਜੋੜ ਕੇ ਇਸ ਤਰ੍ਹਾਂ ਪ੍ਰੈਸ ਦੇ ਨਾਲ ਕਰ ਲਿਆ ਵਾ। ਤੇ ਹੁਣ ਆਪਾਂ ਮੈਂ ਆਪਦੇ ਤਰੀਕੇ ਨਾਲ ਲਾਉਂਗੀ, ਮੈਨੂੰ ਵੈਸੇ ਮੈਂ ਪਹਿਲਾਂ ਲਾਈ ਨਹੀਂ ਕਦੇ। ਤੇ ਆਪਾਂ ਲਾਉਂਦੇ ਹਾਂ ਜੀ ਸੌਖੇ ਤਰੀਕੇ ਨਾਲ ਦੁਪੱਟਾ ਕਿਵੇਂ ਤਿਆਰ ਕਰੀਏ। ਆਜੋ ਜੀ, ਆਪਾਂ ਫਿਰ ਲਾਉਣਾ ਸ਼ੁਰੂ ਕਰਦੇ ਹਾਂ ਜੀ। ਚਲੋ ਜੀ, ਆਜੋ ਮੇਰੀ ਵੀਡੀਓ 'ਚ।
ਹਾਂਜੀ ਫਰੈਂਡਸ, welcome again. ਬਹੁਤ ਬਹੁਤ ਸ਼ੁਕਰੀਆ। ਮੇਰੀ ਛੋਟੀ ਜਿਹੀ YouTube family ਹੈ ਜਿਹੜੀ ਬਣਦੀ ਜਾ ਰਹੀ ਹੈ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ, ਹੁਣ ਦੇਰ ਨਹੀਂ ਕਰਦੇ। ਆਹ ਹੈਗਾ ਦੁਪੱਟਾ, ਇਹ ਮੈਂ ਇੱਧਰ ਇੱਕ ਪੈਚ ਲਾਇਆ ਹੋਇਆ। ਇਹ ਦੁਪੱਟੇ ਦਾ ਸਿੱਧਾ ਪਾਸਾ ਵਾ, ਇਹਨੂੰ ਆਪਾਂ ਇੱਦਾਂ ਉਲਟਾ ਕਰਾਂਗੇ ਜੀ। ਆਪਾਂ ਉਲਟਾ ਪਾਸਾ ਜਿਹੜਾ ਦੁਪੱਟੇ ਦਾ ਰੱਖ ਲਿਆ ਵਾ, ਆਹ ਲੜਾਂ ਵਾਲੇ ਪਾਸੋਂ ਮੈਂ ਲਾਉਣਾ ਸ਼ੁਰੂ ਕਰ ਰਹੀ ਹਾਂ। ਆਪਾਂ ਉਲਟਾ ਪਾਸਾ, ਆਹ ਦੇਖੋ ਇਹ ਹੈਗਾ ਵਾ ਲੜਾਂ ਵਾਲਾ ਪਾਸਾ ਤੇ ਆਹ ਇਹਦਾ ਕੰਨੀ ਵਾਲਾ ਪਾਸਾ। ਚਾਹੇ ਇੱਧਰੋਂ ਸ਼ੁਰੂ ਕਰ ਲਓ ਤੇ ਚਾਹੇ ਇੱਧਰੋਂ ਸ਼ੁਰੂ ਕਰ ਲਓ। ਆਪਾਂ ਇੱਧਰੋਂ ਕਰਦੇ ਹਾਂ ਜੀ ਛੋਟੇ ਪਾਸੇ ਤੋਂ ਸ਼ੁਰੂ। ਤੇ ਵਫਾ ਥੋੜ੍ਹਾ ਜਿਹਾ ਵੱਡਾ ਕਰ ਲਿਓ ਕਿਉਂਕਿ ਆਹ ਗੋਟੇ ਵਾਲੀ ਲੈਸ ਆ ਤੇ ਇਹਦੇ ਨਾਲ ਕਈ ਵਾਰੀ ਇਹ ਵਿੱਚ ਸੂਈ ਦੇ ਫਸ ਜਾਂਦੀ ਹੈ। ਤੇ ਆਰਾਮ ਨਾਲ ਆਪਾਂ ਮਾਰਨੀ ਆ ਸਿਉਣ ਪਹਿਲੀ, ਖਾਸ ਕਰਕੇ ਜਿਹੜੀ ਆਪਣੀ ਆਹ ਚਾਰ ਚੁਫੇਰੇ ਵਾਲੀ ਸਿਲਾਈ ਆ। ਆਹ ਦੁਪੱਟਾ ਜੀ ਆਪਾਂ ਉਲਟਾ ਕਰਕੇ ਦੁਪੱਟਾ ਰੱਖ ਲਿਆ ਕਿਉਂਕਿ ਉੱਪਰ ਨੂੰ ਫੋਲਡ ਹੋਊਗੀ। ਤੇ ਆਹ ਆਪਾਂ ਗੋਟਾ ਜਿਹੜਾ ਗੋਟੇ ਦਾ ਆਹ ਜਿਹੜਾ ਪਲੇਨ ਵਾਲਾ ਆਹ ਸਿੱਧਾ ਪਾਸਾ ਵਾ ਤੇ ਆਹ ਇਹਦਾ ਇੱਧਰ ਸਿਉਣ ਜੀ ਵਾਲਾ ਵਾ, ਇਹ ਪੁੱਠਾ ਪਾਸਾ। ਆਪਾਂ ਹੁਣ ਦੁਪੱਟੇ ਦਾ ਸਿੱਧਾ ਰੱਖਾਂਗੇ। ਦੁਪੱਟੇ ਦਾ ਉਲਟਾ ਪਾਸਾ ਰੱਖਿਆ, ਦੁਪੱਟੇ ਦਾ ਆਪਣਾ ਗੋਟੇ ਦਾ ਸਿੱਧਾ ਰੱਖਿਆ। ਆਹ ਦੇਖੋ ਇੱਧਰੋਂ ਸਿੱਧਾ ਵਾ, ਆਪਾਂ ਸਿੱਧਾ ਰੱਖ ਲਿਆ ਜੀ। ਇੱਕ ਪੈਰ ਦਾ ਮਾਰਜਨ ਛੱਡਣਾ ਵਾ, ਇਹ ਵੱਧ ਹੋਵੇ ਤਾਂ ਵੀ ਕੋਈ ਗੱਲ ਨਹੀਂ ਕਿਉਂਕਿ ਆਪਾਂ ਇਹਦੇ ਉੱਤੇ ਪੱਟੀ ਲਾਉਣੀ ਆ। ਆਪਾਂ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ। ਹਾਂਜੀ, ਸ਼ੁਰੂ ਕਰਦੇ ਹਾਂ ਜੀ। ਤੇ ਪਹਿਲਾਂ ਆਪਾਂ ਚੁਫੇਰੇ ਇਹ ਲਾਉਣਾ ਵਾ ਇਸ ਤਰ੍ਹਾਂ ਕਰਕੇ ਆਰਾਮ ਨਾਲ, ਨਾ ਹੀ ਤਾਂ ਆਪਾਂ ਆਹ ਜਿਹੜਾ ਫੈਬਰਿਕ ਹੈ ਦੁਪੱਟਾ ਇਹਨੂੰ ਖਿੱਚਣਾ ਤੇ ਨਾ ਹੀ ਆਪਾਂ ਗੋਟੇ ਨੂੰ ਖਿੱਚਣਾ ਜੀ। ਆਰਾਮ ਨਾਲ ਲਾਉਂਦੇ ਹਾਂ ਜੀ। ਸ਼ੁਰੂ ਕਰਦੇ ਹਾਂ ਜੀ। ਤੇ ਚਾਰ ਚੁਫੇਰੇ ਲਾ ਕੇ ਮੈਂ ਤੁਹਾਨੂੰ ਮਿਲਦੀ ਹਾਂ। ਆਪਾਂ ਸ਼ੁਰੂ ਕਰ ਲਈਏ ਥੋੜ੍ਹਾ ਜਿਹਾ ਤੇ ਫਿਰ ਮੈਂ ਸਾਰੇ ਲਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਦਾ ਬਣ ਗਿਆ। ਆ ਦੇਖੋ ਫਰੈਂਡਸ, ਇਹ ਐਵੇਂ ਖਿੱਚ ਜਾਂਦਾ ਵਾ ਗੋਟਾ ਨਾ ਜਿਹੜਾ, ਐਵੇਂ ਖਿੱਚਦਾ ਵਾ ਆਰਾਮ ਨਾਲ, ਬਾਹਲੀ ਤੇਜ਼ੀ ਨਹੀਂ ਕਰਨੀ ਆਪਾਂ। ਹਾਂਜੀ ਫਰੈਂਡਸ, ਆਹ ਨਾ ਆਪਣਾ ਹੁਣ ਕੋਰਨਰ ਆ ਗਿਆ ਵਾ, ਥੋੜ੍ਹਾ ਜਿਹਾ ਪਿੱਛੇ ਕਰਕੇ ਦਿਖਾਉਂਦੀ ਹਾਂ ਮੈਂ। ਆਹ ਦੇਖੋ ਜੀ, ਆਹ ਕੋਰਨਰ ਆ ਗਿਆ, ਆਹ ਮੇਰੇ ਕੋਰਨਰ ਬਚ ਗਿਆ। ਕੋਰਨਰ 'ਤੇ ਆਪਾਂ ਕਿਵੇਂ ਕਰਨਾ, ਕੋਰਨਰ ਦੇ ਉੱਤੇ ਆਪਾਂ ਜਿਵੇਂ ਆਹ ਆ ਗਿਆ ਆਪਣਾ ਗੋਟਾ, ਇੱਥੇ ਤੱਕ ਆ ਗਈ ਗੋਟਾ ਪੱਤੀ ਤੇ ਸੂਈ ਅੰਦਰ ਰਹੇ, ਸੂਈ ਆਪਣੀ ਅੰਦਰ ਆ। ਤੇ ਦੁਪੱਟੇ ਨੂੰ ਪਹਿਲਾਂ ਘੁਮਾਉਣਾ ਆਪਾਂ। ਆਹ ਦੁਪੱਟਾ ਘੁਮਾ ਲਿਆ ਤੇ ਇਹ ਲੂਜ਼, ਥੋੜ੍ਹਾ ਜਿਹਾ ਲੂਜ਼ ਕਰਕੇ ਨਾ ਐਵੇਂ ਕਰਕੇ ਮਾੜਾ ਜਿਹਾ ਵਲ ਪਾਉਣਾ ਇਹਦੇ 'ਚ, ਆਪਾਂ ਕੋਰਨਰ ਬਣਾਉਣਾ ਇੱਥੇ ਕੋਰਨਰ 'ਤੇ ਇੱਦਾਂ ਆਪਾਂ ਜਿਹੜਾ ਗੋਟੇ ਨੂੰ ਥੋੜ੍ਹਾ ਜਿਹਾ ਦਬਾ ਕੇ ਮਾੜਾ ਜਿਹਾ ਢਿੱਲਾ ਛੱਡ ਕੇ ਇੱਧਰੋਂ ਸ਼ੁਰੂ ਕਰ ਲੈਣਾ। ਹੁਣ ਆਪਾਂ ਕੰਨੀ 'ਤੇ ਲਾਉਣ ਲੱਗ ਗਏ ਇੱਧਰ।
ਤਿੰਨੋਂ ਕੋਰਨਰ ਆਪਾਂ ਚਾਰੇ ਐਵੇਂ ਹੀ ਬਣਾਉਣੇ ਆ। ਕੋਰਨਰ 'ਤੇ ਥੋੜ੍ਹਾ ਜਿਹਾ ਲੂਜ਼ ਛੱਡ ਕੇ ਥੋੜ੍ਹਾ ਜਿਹਾ ਵਾਲਾ ਇਸ ਤਰ੍ਹਾਂ ਬਣ ਜੂਗਾ ਇਹ ਕੋਰਨਰ। ਆ ਦੇਖੋ, ਕੋਰਨਰ ਵਧੀਆ ਬਣ ਜਾਂਦਾ, ਫਿਰ ਫਿਨਿਸ਼ਿੰਗ ਆਉਂਦੀ ਹੈ ਵਧੀਆ ਜੀ। ਜਲਦਬਾਜ਼ੀ ਜਮ੍ਹਾਂ ਹੀ ਨਹੀਂ ਕਰਨੀ, ਆਰਾਮ ਨਾਲ ਆਪਾਂ ਲਾਉਣਾ ਵਾ ਇਹ। ਹਾਂਜੀ ਫਰੈਂਡਸ, ਆਹ ਸਾਰੀ ਆਪਣੀ ਜਿਹੜੀ ਲੱਗ ਕੇ ਤਿਆਰ ਹੋ ਗਈ ਆ। ਆਪਾਂ ਆਹ ਲਾਈ ਹੈ ਇੱਧਰਲੇ ਪਾਸੇ ਪੁੱਠੇ ਪਾਸੇ। ਹੁਣ ਪਤਾ ਜੀ ਕੀ ਕਰਨਾ ਆਪਾਂ, ਆਹ ਵਾਲਾ ਨਾ ਜਿਹੜਾ ਲੜ, ਇਹਨੂੰ ਆਪਾਂ ਐਂ ਮੋੜ ਲੈਣਾ ਉੱਪਰ ਨੂੰ। ਆਹ ਦੇਖੋ, ਸਾਰਾ ਜਿਹੜੀ ਗੋਟਾ ਉੱਪਰ ਆ ਗਿਆ, ਪੁੱਠੇ ਪਾਸੇ ਆਪਾਂ ਲਾਇਆ। ਆਹ ਜਿਹੜਾ ਲੜ ਆ ਇਹ 'ਤੇ ਦੱਬ ਕੇ ਇਹਨੂੰ ਇੱਧਰੋਂ ਵੀ ਐਂ ਕਰ ਲੈਣਾ ਜੀ। ਆਹ ਦੇਖੋ, ਹੁਣ ਇਹਦੇ ਉੱਤੇ ਆਪਾਂ ਜਿਹੜੀ ਦੂਸਰੀ ਕੱਪੜੇ ਦੀ ਪੱਟੀ ਬਣਾਈ ਹੈ ਸਟੈਪਸ ਕੱਟ ਕੇ ਤੇ ਪ੍ਰੈਸ ਕਰਕੇ, ਉਹ ਆਪਾਂ ਇਹਦੇ ਉੱਤੇ ਰੱਖਣੀ ਆ। ਆਹ ਸਿੱਧਾ ਪਾਸਾ ਵਾ ਇਹਦਾ, ਆਹ ਸਿੱਧਾ ਪਾਸਾ। ਤੇ ਹੁਣ ਆਪਾਂ ਆਹ ਪੱਟੀ ਆ ਜਿਹੜੀ ਇੱਕ ਸਿਰੇ ਤੋਂ ਸ਼ੁਰੂ ਕਰ ਲੈਣੀ ਆ। ਬਹੁਤ ਹੀ ਲੰਬੀ ਹੈ ਜ਼ਿਆਦਾ, ਇਹ ਥੋੜ੍ਹਾ ਜਿਹਾ ਸਾਵਧਾਨੀ ਨਾਲ ਲਾਉਣੀ ਪਊਗੀ ਤੇ ਕਈ ਵਾਰੀ ਕੀ ਹੈ ਔਖਾ ਹੀ ਕਰ ਦਿੰਦੀ ਹੁੰਦੀ ਆ। ਤੇ ਆਪਾਂ ਇਹਨੂੰ ਇਹਦੇ ਉੱਤੇ ਰੱਖ ਲੈਣਾ। ਇੱਥੇ ਆਪਣਾ ਐਵੇਂ ਮੋੜ ਕੇ ਇੱਥੇ ਕੋਰਨਰ ਬਣੂਗਾ, ਉੱਧਰੋਂ ਆਊਗੀ ਜਿਹੜੀ ਉਹ ਵੀ ਮੋੜ ਦਾਂਗੇ ਤੇ ਜਿਹੜੀ ਇੱਧਰਲੀ ਆ ਇਹ ਵੀ। ਇਹਨੂੰ ਹਲੇ ਫਿਲਹਾਲ ਆਪਾਂ ਸਿੱਧਾ ਹੀ ਰੱਖ ਲੈਂਦੇ ਹਾਂ। ਸਿੱਧਾ ਰੱਖ ਕੇ ਆਹ ਦੇਖੋ, ਆਹ ਦੋਨੇ ਆਹ ਐਂ ਸੀਗਾ, ਐਂ ਮੋੜਿਆ, ਫਿਰ ਐਂ ਮੋੜ ਲਿਆ ਤੇ ਇਹਦੇ ਉੱਤੇ ਆ ਜਿਹੜੀ ਆਪਾਂ ਆਹ ਪੱਟੀ ਆ ਜਿਹੜੀ ਬਣਾਈ ਕੱਪੜੇ ਦੀ ਫੈਬਰਿਕ ਦੀ ਪੱਟੀ, ਐਂ ਰੱਖ ਲੈਣੀ ਆ। ਤੇ ਹੁਣ ਆਪਾਂ ਲਾਉਣੀ ਸ਼ੁਰੂ ਕਰਦੇ ਹਾਂ ਜੀ। ਆਰਾਮ ਨਾਲ ਰੱਖਣਾ ਜੀ, ਆਰਾਮ ਨਾਲ। ਥੋੜ੍ਹਾ ਜਿਹਾ ਗੋਟਾ ਵੀ ਆ ਉੱਪਰ, ਕੱਪੜਾ ਵੀ ਹੈ, ਡਬਲ ਫੋਲਡ ਆ ਤੇ ਇਹ ਆਰਾਮ ਜਿਹੇ ਨਾਲ ਲੱਗੂਗੀ ਥੋੜ੍ਹੀ ਜਿਹੀ। ਪਹਿਲਾਂ ਸ਼ੁਰੂ ਕਰਨ ਲੱਗੇ ਥੋੜ੍ਹੀ ਦਿੱਕਤ ਹੋ ਸਕਦੀ ਹੈ ਇਸ ਤਰ੍ਹਾਂ ਕਰਕੇ। ਤੇ ਆਪਾਂ ਬਸ ਜਿਹੜੀ ਕਿੰਗਰੀ ਆ ਇਹ ਦਿਖਦੀ ਰਹੇ। ਆਹ ਦੇਖੋ, ਉਹਦੇ ਉੱਤੇ ਪੱਟੀ ਰੱਖ ਲੈਣੀ ਹੈ, ਸਿਰਫ ਜਿਹੜੀ ਕਿੰਗਰੀ ਆ ਸਾਨੂੰ ਉਹ ਦਿਖਣੀ ਚਾਹੀਦੀ ਹੈ, ਬਾਕੀ ਤਾਂ ਜਿਹੜਾ ਥੱਲੇ ਦੱਬ ਦੇਣਾ ਆਪਾਂ ਗੋਟਾ। ਇਹ ਥੋੜ੍ਹੀ ਜਿਹੀ ਉੱਪਰਲੀ ਪੱਟੀ ਆ ਫਿਨਿਸ਼ਿੰਗ ਨਾਲ ਲਾਉਣੀ ਆ ਆਰਾਮ ਦੇ ਨਾਲ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਜਿਹੜਾ ਗੋਟਾ ਤਿਆਰ ਹੁੰਦਾ ਵਾ। ਹੁਣ ਮੈਂ ਸਾਰੇ ਪਾਸੇ ਲਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਇਹਦੇ ਇੱਧਰਲੇ ਪਾਸੇ ਵੀ ਆਪਾਂ ਗੋਟਾ ਲਾਉਣਾ, ਫਿਰ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਲਾਉਣਾ। ਤੇ ਬਾਅਦ 'ਚ ਜਦੋਂ ਤਿਆਰ ਹੋ ਗਿਆ ਦੁਪੱਟਾ, ਉਹ ਵੀ ਮੈਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਉਂਗੀ। ਤੇ ਹਾਲੇ ਟਾਈਮ ਲੱਗੂਗਾ ਇਹਦੇ 'ਤੇ ਥੋੜ੍ਹਾ ਜਿਹਾ।
ਐਵੇਂ ਸਿੱਧਾ ਕਰਕੇ ਰੱਖ ਲੈਣਾ ਆਪਾਂ, ਉੱਪਰ ਨੂੰ ਮੋੜ ਕੇ ਐਵੇਂ ਸਿੱਧਾ ਕਰਕੇ, ਤੇ ਇਹਦੇ ਉੱਤੇ ਆਹ ਪੱਟੀ ਐਵੇਂ ਲਾਉਣੀ ਹੈ ਜੀ। ਆਹ ਪੱਟੀ ਲਾ ਕੇ ਆਪਾਂ ਫਿਰ ਮਿਲਦੇ ਹਾਂ। ਇਸ ਤਰ੍ਹਾਂ ਦੀ ਇਹ ਲੱਗ ਰਹੀ ਹੈ ਇੱਕ ਪਾਸਿਓਂ, ਆਹ ਦੇਖੋ ਸਿਲਾਈ ਮਾਰੀ ਤੇ ਇਦਾਂ ਦੀ ਲੱਗ ਰਹੀ ਹੈ। ਹੁਣ ਇੱਧਰਲੇ ਪਾਸੇ ਵੀ ਗੋਟਾ ਪੱਤੀ ਲਾ ਕੇ ਆਪਾਂ ਸਿਲਾਈ ਮਾਰਨੀ ਆ। ਮੈਂ ਮਿਲਦੀ ਹਾਂ ਤੁਹਾਨੂੰ ਆਹ ਲਾ ਕੇ। ਹਾਂਜੀ ਦੇਖੋ ਫਰੈਂਡਸ, ਆਪਣਾ ਨਾ ਕਾਰਨਰ ਆ ਗਿਆ ਇੱਥੇ। ਕਾਰਨਰ ਦੇ ਉੱਤੇ ਆਪਾਂ ਜਿਹੜਾ ਆਹ ਕੱਪੜਾ ਵਾ ਫੈਬਰਿਕ, ਇਹਨੂੰ ਇਦਾਂ ਹੀ ਘੁਮਾ ਦੇਣਾ ਉੱਪਰੋਂ, ਤੇ ਉਹ ਦੂਸਰੀ ਵਾਰੀ ਜਦੋਂ ਮੁੜਦੀ ਇੱਧਰਲੇ ਪਾਸੇ ਆਵਾਂਗੇ ਨਾ ਕਾਰਨਰ ਉਦੋਂ ਬਣੂਗਾ। ਆ ਦੇਖੋ, ਆਹ ਜਿਹੜਾ ਕਾਰਨਰ ਹੈ ਨਾ, ਐਵੇਂ ਲੂਜ਼ ਛੱਡ ਦੇਣਾ ਇਹਨੂੰ ਇੱਥੇ, ਆਹ ਕਾਰਨਰ ਨੂੰ ਐਵੇਂ ਲੂਜ਼ ਛੱਡ ਦੇਣਾ ਐਵੇਂ, ਠੀਕ ਹੈ। ਤੇ ਇਹ ਜਿਵੇਂ ਆਪਾਂ ਲਾਉਂਦੇ ਆ ਰਹੇ ਹਾਂ, ਸੂਈ ਅੰਦਰ ਹੀ ਆ, ਤੇ ਇਹਨੂੰ ਐਵੇਂ ਕਰ ਲੈਣਾ ਵਾ, ਜਿੱਦਾਂ ਉਹ ਲਾਈ ਆ ਉਹ ਉੱਦਾਂ ਹੀ ਆਪਾਂ ਇਹਨੂੰ ਅੱਗੇ ਲੰਘਾ ਲੈਣਾ। ਜਦੋਂ ਆਪਾਂ ਅੰਦਰਲੀ ਸਿਲਾਈ ਲਾਵਾਂਗੇ ਆਹ ਵਾਲੀ, ਉਦੋਂ ਕਾਰਨਰ ਬਣੂਗਾ। ਦੇਖੋ, ਆਹ ਦੇਖੋ, ਆਹ ਕਾਰਨਰ ਆ ਜਿਹੜਾ ਇੱਦਾਂ ਦਾ ਬਣ ਗਿਆ ਵਾ। ਅਗਲੀ ਵਾਰੀ ਆਪਾਂ ਜਦੋਂ ਦੂਜੇ ਪਾਸੇ ਆਊ ਤਾਂ ਉਦੋਂ ਇੱਦਾਂ ਕਾਰਨਰ ਬਣਨਾ ਆਪਣਾ, ਇੱਦਾਂ ਕਰਕੇ, ਠੀਕ ਹੈ ਜੀ। ਓਨਾ ਚਿਰ ਆਪਾਂ ਐਂ ਸਿੱਧਾ ਹੀ ਲੰਘਾਉਣਾ ਹੈ। ਤੇ ਲਾਉਂਦੇ ਹੁਣ ਦੂਸਰੇ ਵੀ ਕਾਰਨਰ ਬਣਾ ਕੇ ਪੂਰੀ ਪੱਟੀ ਲਾ ਕੇ ਮੈਂ ਮਿਲਦੀ ਹਾਂ ਤੁਹਾਨੂੰ। ਹਾਂਜੀ ਫਰੈਂਡਸ, ਆਹ ਆਪਣਾ ਕਾਰਨਰ ਆ ਗਿਆ ਹੁਣ ਇੱਥੇ, ਬਿਲਕੁਲ ਲਾਸਟ ਵਾਲਾ ਕਾਰਨਰ ਆ ਗਿਆ। ਇਹਨੂੰ ਆਪਾਂ ਪਤਾ ਕੀ ਕਰਨਾ, ਇੱਥੋਂ ਇੱਦਾਂ ਮੋੜ ਦੇਣਾ। ਆਹ ਜਿਹੜਾ ਕਾਰਨਰ ਆ ਨਾ, ਇੱਦਾਂ ਮੋੜ ਦੇਣਾ ਇੱਥੋਂ, ਐ ਮੋੜ ਕੇ ਆਪਾਂ ਇਹਦੇ 'ਤੇ ਸਿਲਾਈ ਲਾਉਣੀ ਹੈ ਇੱਕ ਇੱਦਾਂ। ਆਹ ਕਾਰਨਰ ਬਣ ਜੂਗਾ। ਫਿਨਿਸ਼ਿੰਗ ਦੇ ਨਾਲ ਬਣਾਉਣਾ ਕਾਰਨਰ ਬਣਾਉਣਾ ਆਪਾਂ ਐਵੇਂ ਕਰਕੇ। ਆਹ ਜਿਹੜਾ ਇੱਧਰਲਾ ਲੜ ਸੀ ਉਹ ਵੀ ਵਿੱਚ ਦੇਤਾ ਆਪਾਂ, ਇੱਥੇ ਰੱਖ ਕੇ ਦਿਖਾਉਂਦੀ ਤੁਹਾਨੂੰ ਮੈਂ। ਆਹ ਦੇਖੋ ਜੀ, ਆਹ ਜਿਹੜਾ ਕਾਰਨਰ ਆਪਾਂ ਇੱਥੋਂ ਦਬਾ ਦੇਣਾ ਕਾਰਨਰ, ਆਹ ਕਾਰਨਰ ਆਪਾਂ ਇੱਥੋਂ ਦਬਾਤਾ। ਇਹਦੇ ਨਾਲ ਇਹਦਾ ਜਿਹੜਾ ਲੜ ਮੋੜਿਆ ਨਾ, ਵਿੱਚੋਂ ਵਿੱਚ ਨੂੰ ਕਰ ਦਿਓ, ਬਿਲਕੁਲ ਵੀ ਬਾਹਰ ਦਿਖਾਈ ਨਾ ਦੇਵੇ।
ਤੇ ਹੁਣ ਇਹ ਕੋਰਨਰ ਮੋੜਨ ਦੇ ਨਾਲ ਨਾਲ ਆਪਾਂ ਇੱਥੇ ਇਹਦੇ ਵਿੱਚ ਜਿਹੜਾ ਹੋਰ ਆਹ ਗੋਟਾ ਉਹ ਵੀ ਲਾਉਣਾ। ਆਹ ਦੇਖੋ, ਆਹ ਜਿਹੜਾ ਗੋਟੇ ਦਾ ਇੱਕ ਲੜ ਆ, ਇਹ ਸਿੱਧੇ ਪਾਸੇ ਲਾਉਣਾ ਹੁਣ। ਆਹ ਦੇਖੋ, ਆਹ ਇਹਦਾ ਹੈਗਾ ਸਿੱਧਾ ਪਾਸਾ ਤੇ ਆਹ ਇਹਦਾ ਜਿੱਧਰ ਇਹ ਸਿਉਣ ਜੀ ਆ, ਆਹ ਇਹਦਾ ਪੁੱਠਾ ਪਾਸਾ ਵਾ। ਆਪਾਂ ਸਿੱਧਾ ਪਾਸਾ ਉੱਪਰ ਰੱਖਣਾ ਐਵੇਂ, ਸਿੱਧਾ ਪਾਸਾ ਉੱਪਰ ਰੱਖ ਕੇ ਇਹਦੇ ਵਿੱਚ ਪਾ ਦੇਣਾ ਇੱਥੇ ਇੱਦਾਂ ਕਰਕੇ। ਪਹਿਲਾਂ ਆਪਾਂ ਕੋਰਨਰ ਲਾ ਲਈਏ, ਫਿਰ ਇਹ ਛੁੱਟਦਾ ਵਾ, ਇਹਦੇ ਥੱਲੋਂ ਨਿਕਲਦਾ ਵਾ। ਬਿਲਕੁਲ ਕੋਰਨਰ ਤੋਂ ਰੱਖਣਾ ਆਪਾਂ ਇੱਥੋਂ ਤੋਂ ਲੈ ਕੇ। ਆਹ ਦੇਖੋ ਜੀ, ਸਾਡਾ ਕੋਰਨਰ ਬਣ ਗਿਆ। ਕੋਰਨਰ ਦੇ ਨਾਲ ਨਾਲ ਹੀ ਆਪਾਂ ਜਿਹੜਾ ਗੋਟਾ ਪੱਤੀ ਆਹ ਇਹ ਸਿੱਧਾ ਕਰਕੇ ਰੱਖਣਾ, ਇੱਧਰ ਰੱਖ ਲੈਂਦੇ ਆਪਾਂ। ਆਹ ਦੇਖੋ ਜੀ, ਇਹਦਾ ਸਿੱਧਾ ਪਾਸਾ ਵਾ ਆਹ, ਇੱਦਾਂ ਇਹਦੇ ਵਿੱਚ ਆਪਾਂ ਰੱਖ ਲੈਣਾ ਵਾ। ਥੋੜ੍ਹਾ ਜਿਹਾ ਮੁਸ਼ਕਲ ਹੋਊਗਾ ਕਿਉਂਕਿ ਇਹ ਨਾਲ ਨਹੀਂ ਨਾ ਲਾਇਆ, ਆਪਾਂ ਇੱਕ ਸਿਉਣ ਦੀ ਬਚਤ ਕਰ ਲਈ। ਇਹਦੇ ਨਾਲ ਪਹਿਲਾਂ ਗੋਟਾ ਸਿਉਣਾ ਸੀ, ਫੇਰ ਇਹਨੂੰ ਐਂ ਕਰਨਾ ਸੀ, ਅਤੇ ਆਪਾਂ ਇੱਕ ਸਿਲਾਈ ਦੀ ਬਚਤ ਕਰ ਲਈ ਵੀ ਇੱਦਾਂ ਹੀ ਨਾਲੋਂ ਨਾਲ ਵਿੱਚ ਪਾ ਕੇ ਆਪਾਂ ਉੱਤੇ ਲਾਈ ਜਾਵਾਂਗੇ। ਆਹ ਦੇਖੋ, ਔਖਾ ਤਾਂ ਥੋੜ੍ਹਾ ਜਿਹਾ ਹੁੰਦਾ ਵਾ, ਬਿਗਨਰਜ਼ ਤੋਂ ਨਹੀਂ ਹੁੰਦਾ। ਵੈਸੇ ਤਾਂ ਮੈਂ ਵੀ ਬਿਗਨਰ ਵਰਗੀ ਹਾਂ, ਮੈਂ ਕਦੇ ਕਦੇ ਹੀ ਸਿਉਂਦੀ ਹਾਂ, ਅਤੇ ਪਰ ਫਿਰ ਵੀ ਔਖਾ ਸੌਖਾ ਮੈਂ ਲਾ ਲੂੰਗੀ ਥੋੜ੍ਹਾ ਥੋੜ੍ਹਾ ਕਰਕੇ। ਇਹ ਜਾਂ ਤਾਂ ਜ਼ਿਆਦਾ ਅੰਦਰ ਚਲਿਆ ਜਾਂਦਾ ਹੁੰਦਾ, ਐਵੇਂ ਸੈੱਟ ਨਹੀਂ ਆਉਂਦਾ ਗੋਟਾ। ਚੰਗਾ ਰਹੇ ਜੇ ਇਹਦੇ ਪੱਟੀ ਦੇ ਨਾਲ ਹੀ ਸਟਿਚ ਕਰ ਲਓ, ਜਿਵੇਂ ਆਪਾਂ ਪਹਿਲਾਂ ਚੁੰਨੀ ਨਾਲ ਕੀਤਾ ਐਵੇਂ ਪੱਟੀ ਨਾਲ ਸਟਿਚ ਕਰ ਲਓ ਇਹਨੂੰ। ਆਹ ਦੇਖੋ ਜੀ, ਹੁਣ ਆਪਣਾ ਤੋਰਾ ਤੁਰ ਪਿਆ, ਆਪਾਂ ਇੱਧਰੋਂ ਲਾਉਣੇ ਆ ਲੜ ਮੋੜ ਮੋੜ ਕੇ ਤੇ ਨਾਲ ਹੀ ਆਪਾਂ ਵਿੱਚ ਗੋਟਾ ਪਾਈ ਜਾਣਾ ਹੈ।
ਆਹ ਦੇਖੋ ਫਰੈਂਡਸ, ਇਸ ਤਰ੍ਹਾਂ ਦਾ ਬਣੂਗਾ ਇਹ, ਇਸ ਤਰ੍ਹਾਂ। ਆਹ ਦੇਖੋ, ਆਪਾਂ ਇਹਦੇ ਵਿੱਚ ਗੋਟਾ ਪਾ ਪਾ ਕੇ ਗਾਂਹ ਤੋਂ ਗਾਂਹ ਸਿਉਈ ਜਾਂਦੇ ਹਾਂ। ਆਹ ਦੇਖੋ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਸਾਰਾ ਪੂਰਾ ਲਾ ਲੈਣਾ। ਹਾਂਜੀ ਫਰੈਂਡਸ, ਆਹ ਅਗਲਾ ਕਾਰਨਰ ਆ ਗਿਆ। ਆਹ ਦੇਖੋ, ਆਹ ਕਾਰਨਰ ਆਪਣੇ ਆਪ ਹੀ ਬਣ ਗਿਆ। ਆਪਾਂ ਇਹਨੂੰ ਇੱਦਾਂ ਕਰਕੇ ਇੱਕ ਦੂਜੇ ਦੇ ਉੱਤੇ ਰੱਖ ਕੇ ਇੱਦਾਂ ਇੱਦਾਂ ਆਪਾਂ ਇਹਦੇ 'ਤੇ ਸਿਲਾਈ ਮਾਰਨੀ ਆ ਜੀ। ਆਹ ਦੇਖੋ, ਕਾਰਨਰ ਇੱਕ ਦੂਜੇ ਦੇ ਥੱਲੇ ਆ ਗਿਆ। ਨਾ ਵੀ ਜਾਵੇ ਹੱਥ ਨਾਲ ਤਾਂ ਨਾ ਆਹ ਚੁੰਡੀ ਦੇ ਨਾਲ ਇਹਨੂੰ ਅੰਦਰ ਨੂੰ ਇੱਦਾਂ ਕਰ ਦਿਓ, ਅੰਦਰ ਕਰਕੇ ਤੇ ਸਿਲਾਈ ਆਪਾਂ ਖੂੰਜੇ ਤੱਕ ਲੈ ਕੇ ਜਾਣੀ ਆ ਜੀ। ਪਹਿਲਾਂ ਆਪਾਂ ਸਿੱਧੀ ਵਾਲੀ ਲਾ ਲਈਏ ਤੇ ਬਿਲਕੁਲ ਆਹ ਕਾਰਨਰ ਦੇ ਉੱਪਰ ਚੜ੍ਹਾ ਦੇਣੀ ਆ ਸਿਲਾਈ। ਆਹ ਦੇਖੋ, ਫਿਰ ਆਪਾਂ ਬਿਲਕੁਲ ਖੂੰਜੇ ਦੇ ਵਿੱਚ ਲੈ ਕੇ ਜਾਣੀ ਆ ਇਹ ਪਿੱਛੇ ਨੂੰ, ਤੇ ਉੱਦਾਂ ਹੀ ਫਿਰ ਆਪਾਂ ਵਾਪਸ ਮੋੜ ਲਿਆਉਣੀ ਆ ਇਹ ਇੱਦਾਂ। ਆਹ ਦੇਖੋ ਜੀ, ਆਹ ਆਪਾਂ ਵਾਪਸ ਆ ਗਏ ਫਿਰ ਉੱਥੇ ਇੱਦਾਂ ਕਰਕੇ ਜਿਹੜਾ ਕਾਰਨਰ ਆ ਸਾਡਾ ਆਪਣੇ ਆਪ ਹੀ ਬਣ ਜਾਂਦਾ। ਫਰੈਂਡਸ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਸੀ, ਇੱਦਾਂ ਥੱਲੇ ਲਾ ਕੇ ਚੱਲ ਨਹੀਂ ਰਹੀ ਸੀ ਮਸ਼ੀਨ, ਬਾਰ-ਬਾਰ ਨਿਕਲਦਾ ਸੀ, ਤੇ ਆਪਾਂ ਜਿਹੜੀ ਪੱਟੀ ਆ ਨਾ ਇਹਦੇ ਨਾਲ ਹੀ ਸਟਿਚ ਕਰ ਲਿਆ ਪੁੱਠਾ ਕਰਕੇ। ਫਿਰ ਹੁਣ ਐਵੇਂ ਬਾਹਰ ਕੱਢ ਦੇਣਾ ਇਹਨੂੰ। ਪਹਿਲਾਂ ਪੁੱਠਾ ਕਰਕੇ ਸਟਿਚ ਕਰ ਲਿਆ, ਫਿਰ ਐਵੇਂ ਬਾਹਰ ਕੱਢ ਦੇਣਾ। ਆ ਦੇਖੋ ਜੀ, ਫਿਰ ਉਵੇਂ ਲੱਗ ਨਹੀਂ ਰਿਹਾ ਸੀ, ਟਾਈਮ ਬਹੁਤ ਲੱਗਦਾ ਸੀਗਾ। ਤੇ ਹੁਣ ਮੈਂ ਇਹਨੂੰ ਜਿਵੇਂ ਪਹਿਲਾਂ ਲਾਇਆ ਸੀ ਉਵੇਂ ਹੀ ਕੀਤਾ। ਉਹਨੂੰ ਆਪਾਂ ਦੁਪੱਟੇ ਨਾਲ ਸਟਿਚ ਕੀਤਾ ਸੀ ਤੇ ਇਹਨੂੰ ਆਪਾਂ ਆਹ ਪੱਟੀ ਨਾਲ ਕੀਤਾ ਵਾ। ਮੈਂ ਆਹ ਕਾਰਨਰ ਮੈਂ ਬਣਾ ਕੇ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਜੀ, ਇੱਦਾਂ ਦੀ ਜਿਹੜੀ ਕਾਰਨਰ ਦੀ ਫਿਨਿਸ਼ਿੰਗ ਆ ਗਈ ਆ। ਆਹ ਸਿਲਾਈ ਆਪਾਂ ਵਿੱਚ ਮਾਰਤੀ ਆ ਤੇ ਆਹ ਕਾਰਨਰ ਬਣ ਗਿਆ ਆਪਣਾ। ਇੱਦਾਂ ਹੀ ਸਾਰੇ ਕਾਰਨਰ ਬਣਾਉਣੇ ਆਪਾਂ। ਹਾਂਜੀ ਫਰੈਂਡਸ, ਅੱਛਾ ਖਾਸਾ ਟਾਈਮ ਲੱਗ ਗਿਆ ਦੁਪੱਟੇ ਤੇ, ਚਾਰ ਚਾਰ ਸਿਲਾਈਆਂ ਹੋ ਗਈਆਂ, ਇੱਕ ਇੱਕ ਗੋਟੇ ਵਾਲੀ ਤੇ ਇੱਕ ਇੱਕ ਆਹ ਪੱਟੀ ਵਾਲੀ ਹੋ ਗਈ। ਠੀਕ ਆ ਜੀ, 4 ਸਾਈਡ ਤੇ 4 ਸਿਲਾਈਆਂ ਹੋ ਗਈਆਂ, ਅੱਛਾ ਖਾਸਾ ਟਾਈਮ ਲੱਗ ਗਿਆ। ਹੁਣ ਪੈਚ ਆਪਾਂ ਅਗਲੇ ਵੀਡੀਓ 'ਚ ਲਾਵਾਂਗੇ ਤੇ ਪੈਚ ਲਾ ਕੇ ਦਿਖਾਉਂਗੀ। ਇੱਕ ਮੈਂ ਲਾਇਆ ਹੋਇਆ ਵਾ, ਉਹ ਕਿਵੇਂ ਬਣਾਉਣਾ ਤੇ ਕਿਵੇਂ ਲਾਉਣਾ ਉਹ ਮੈਂ ਦੱਸੂੰਗੀ ਤੁਹਾਨੂੰ ਜੀ। ਤੇ ਮੈਨੂੰ ਅੰਦਾਜ਼ਾ ਨਹੀਂ ਸੀ, ਵੈਸੇ ਮੇਰੀ ਜਿਹੜੀ ਹੈਗੀ ਆ ਇਹ ਵੀ ਸਲੋ ਆ ਥੋੜ੍ਹੀ ਸਟਿਚਿੰਗ, ਕਿਉਂਕਿ ਕਰਦੇ ਦਾ ਕਿੱਤਾ ਹੋ ਜਾਂਦਾ ਜੀ, ਬਹੁਤ ਜ਼ਿਆਦਾ ਪ੍ਰੈਕਟਿਸ ਚਾਹੀਦੀ ਇਹਦੇ ਲਈ। ਤੇ ਆਹ ਜਿਵੇਂ ਪੈਚ ਲੱਗਿਆ, ਇੱਦਾਂ ਦਾ ਪੈਚ ਆਪਾਂ ਅਗਲੀ ਵੀਡੀਓ 'ਚ ਲਾਉਣਾ ਸਿਖਾਵਾਂਗੇ। ਤੇ ਆਹ ਕਾਰਨਰ ਦੇਖ ਲਓ ਜੀ, ਮੈਨੂੰ ਕਾਰਨਰ ਦਾ ਹੀ ਸੀ, ਬਿਲਕੁਲ ਪਰਫੈਕਟ ਬਣੇ ਨੇ ਕਾਰਨਰ, ਆਹ ਦੇਖੋ। ਤੇ ਇਹ ਦੁਪੱਟਾ ਜਿਹੜਾ ਥੋੜ੍ਹਾ ਸੱਜ ਗਿਆ। ਤੇ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ ਜੀ। ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਜੇ ਥੋੜ੍ਹੀ ਜਿਹੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੇ ਵੀਡੀਓ 'ਚ, ਤਦ ਤੱਕ ਲਈ ਖੁਸ਼ ਰਹੋ, ਰਾਜੀ ਰਹੋ, ਸੁਖੀ ਰਹੋ। Bye bye, take care.